ਕਿ ਮੇਰੀ ਬੱਚੀ ਪਤਾ ਨਹੀਂ ਇਹਨਾਂ ਨੇ ਮਾਰਤੀ ਆ, ਕਿੱਥੇ ਹੈਗੀ ਆ, ਕਿੱਥੇ ਨਹੀਂ। ਮੇਰੀ ਬੱਚੀ ਮੇਰੇ ਘਰ ਵਾਪਸ ਆ ਜਾਵੇ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੇਰੀ ਬੱਚੀ ਵਾਪਸ ਆ, ਮੇਰੀ ਬੱਚੀ ਘਰ ਆ ਜਾਵੇ।
ਸਾਨੂੰ ਇਹੀ ਡਰ ਹੈ ਕਿ ਸਾਡੀ ਕੁੜੀ ਨੂੰ ਕਿਤੇ ਇਹਨਾਂ ਨੇ ਮਾਰ ਨਾ ਦਿੱਤਾ ਹੋਵੇ ਜੀ। ਸਾਨੂੰ ਕੋਈ ਅੱਜ ਤੱਕ ਕੋਈ ਖਬਰ ਨਹੀਂ ਹੈ ਕਿੱਥੇ ਹੈ ਕਿੱਥੇ ਨਹੀਂ ਸਾਡੀ ਬੱਚੀ। ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀਆਂ ਕਰਦੇ ਪਏ ਹਾਂ, ਪਰ ਪ੍ਰਸ਼ਾਸਨ ਵੀ ਸਾਡੀ ਗੱਲ ਨੂੰ ਨਹੀਂ ਗੋਲ ਰਿਹਾ ਕਿਸੇ ਵੀ ਪਾਸਿਓਂ। ਸਾਡੇ ਨੌ ਤਰੀਕ ਨੂੰ ਬੱਚੀ ਸਾਡੇ ਘਰੋਂ ਤਿਆਰ ਹੋ ਕੇ ਸਕੂਲ ਨੂੰ ਗਈ ਹੈ, ਪਰ ਸਕੂਲ ਨਹੀਂ ਪਹੁੰਚੀ ਉਹ। ਅਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਸਾਡੀ ਬੱਚੀ ਸਾਡੇ ਕੋਲ ਪਹੁੰਚਾਈ ਜਾਵੇ ਕਿਸੇ ਵੀ ਤਰੀਕੇ ਨਾਲ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਮੇਰੀ ਬੱਚੀ ਮੇਰੇ ਘਰ ਵਾਪਸ ਆ ਜਾਵੇ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੇਰੀ ਬੱਚੀ ਵਾਪਸ ਆ, ਮੇਰੀ ਬੱਚੀ ਘਰ ਆ ਜਾਵੇ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਸਾਰਾ ਸੰਸਾਰ ਇੱਕ ਤਰਫ ਮਹਿਲਾ ਦਿਵਸ ਮਨਾ ਰਿਹਾ, ਸਮੇਂ-ਸਮੇਂ ਦੀਆਂ ਸਰਕਾਰਾਂ ਮਹਿਲਾ ਦਿਵਸ ਮਨਾ ਰਹੀਆਂ ਨੇ, ਪਰ ਇਸੇ ਮਹਿਲਾ ਦਿਵਸ 'ਤੇ ਇੱਕ ਪਰਿਵਾਰ ਦੀ ਦੁਖਦਾਈ ਖਬਰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮਨ ਭਾਵੁਕ ਆ ਪਰਿਵਾਰ ਦਾ ਵੀ ਅਤੇ ਉਹਨਾਂ ਨੂੰ ਦੇਖ ਕੇ ਸਾਡਾ ਵੀ ਭਾਵੁਕ ਹੁੰਦਾ। ਕਿਸ ਤਰ੍ਹਾਂ ਇੱਕ ਬੱਚੀ, ਨਾਬਾਲਗ ਬੱਚੀ ਤਕਰੀਬਨ ਜਨਵਰੀ ਦੇ ਮਹੀਨੇ ਤੋਂ, ਨੌ ਜਨਵਰੀ ਤੋਂ ਗਾਇਬ ਆ। ਪਰਿਵਾਰ ਦਰ ਦਰ ਦੀਆਂ ਠੋਕਰਾਂ ਖਾ ਕੇ ਅੱਜ ਬਹੁਤ ਹੀ ਮਨ ਭਾਵੁਕ ਦੇ ਨਾਲ ਘਰੇ ਬੈਠਾ ਵਾ, ਪਰ ਦੁਖੀ ਬਹੁਤ ਆ। ਆਓ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਕਿ ਕਦੋਂ ਤੋਂ ਬੱਚੀ ਘਰੋਂ ਗਈ ਅਤੇ ਉਸ ਸੰਬੰਧ ਵਿੱਚ ਇਹ ਕਿਹੜੇ ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ। ਵੀਰ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜਿਸ ਤਰ੍ਹਾਂ ਤੁਸੀਂ ਸਾਨੂੰ ਯਾਦ ਕੀਤਾ ਅੱਜ ਆਪਣੀ ਦੁਖਦਾਈ ਖਬਰ ਲੈ ਕੇ, ਬੱਚੀ ਦੀ ਉਮਰ ਕਿੰਨੀ ਸੀ?
ਬੱਚੀ ਦੀ ਉਮਰ ਚੌਦਾਂ ਸਾਲ ਹੈ ਜੀ।
ਉਸ ਦਾ ਨਾਮ ਕੀ ਹੈ?
ਬੱਚੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਨੌ ਤਰੀਕ ਤੋਂ ਗਾਇਬ ਆ, ਘਰੋਂ ਕਿੱਥੇ ਗਏ ਸੀ?
ਦੇਖੋ ਜੀ, ਸਾਡੇ ਨੌ ਤਰੀਕ ਨੂੰ ਬੱਚੀ ਸਾਡੇ ਘਰੋਂ ਤਿਆਰ ਹੋ ਕੇ ਸਕੂਲ ਨੂੰ ਗਈ ਹੈ, ਪਰ ਸਕੂਲ ਨਹੀਂ ਪਹੁੰਚੀ ਉਹ। ਅਤੇ ਸਾਨੂੰ ਜਦੋਂ ਤਿੰਨ ਵਜੇ ਇਹਦੀ ਛੁੱਟੀ ਹੁੰਦੀ ਹੈ ਅਤੇ ਸਾਨੂੰ ਤਿੰਨ ਵਜੇ ਛੁੱਟੀ ਹੁੰਦੀ ਹੈ ਅਤੇ ਇਹਦੀ ਮੰਮਾ ਨੇ ਮੈਨੂੰ ਫੋਨ ਕੀਤਾ ਕਿ ਕੁੜੀ ਮਤਲਬ ਕਿ ਘਰ ਨਹੀਂ ਆਈ ਹੈਗੀ, ਅਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਜਾ ਕੇ ਸਕੂਲੋਂ ਪਤਾ ਕਰੋ। ਅਤੇ ਸਕੂਲ ਵਾਲੇ ਸਕੂਲ ਇਹਨਾਂ ਨੇ ਫੋਨ ਕੀਤਾ ਅਤੇ ਸਕੂਲੋਂ ਪਤਾ ਲੱਗਿਆ ਕਿ ਬੱਚੀ ਸਾਡੀ ਅੱਜ ਸਕੂਲ ਨਹੀਂ ਪਹੁੰਚੀ। ਅਤੇ ਫਿਰ ਅਸੀਂ ਆਏ ਘਰ ਅਤੇ ਘਰ ਆ ਕੇ ਇੱਧਰ ਉੱਧਰ ਅਸੀਂ ਭੱਜੇ, ਸਾਨੂੰ ਕਿਤੋਂ ਨਹੀਂ ਪਤਾ ਲੱਗਿਆ। ਅਸੀਂ ਸਕੂਲ ਗਏ ਅਗਲੇ ਦਿਨ। ਅਗਲੇ ਦਿਨ ਸਕੂਲ ਜਾ ਕੇ ਅਸੀਂ ਪ੍ਰਿੰਸੀਪਲ ਨੂੰ ਮਿਲੇ ਹਾਂ। ਪ੍ਰਿੰਸੀਪਲ ਨੂੰ ਮਿਲ ਕੇ ਟੀਚਰ ਨੂੰ ਮਿਲੇ ਹਾਂ। ਟੀਚਰ ਤੋਂ ਪੁੱਛਿਆ ਅਸੀਂ ਕਿ ਕੁਛ ਕਿਸੇ ਬੱਚੇ ਨੂੰ ਕਿਸੇ ਤਰੀਕੇ ਨਾਲ ਪਤਾ ਹੋਵੇ ਕਿ ਸਾਡੀ ਬੱਚੀ ਕੋਈ ਕਿਸੇ ਨਾਲ ਸ਼ੇਅਰ ਕਰਦੀ ਹੋਵੇ ਕੋਈ ਗੱਲ, ਅਤੇ ਉਹਨਾਂ ਨੇ ਸਾਨੂੰ ਕਿਹਾ ਹੀ ਕਿਹਾ ਕਿ ਨਹੀਂ, ਸਾਨੂੰ ਸਾਡੇ ਬੱਚਿਆਂ ਨੂੰ ਅਸੀਂ ਪੁੱਛ ਲਿਆ ਹੈਗਾ, ਸਾਨੂੰ ਕੁਛ ਨਹੀਂ ਪਤਾ ਹੈਗਾ। ਪਰ ਦੋ ਤਿੰਨ ਦਿਨ ਬਾਅਦ ਉਹਦੀਆਂ ਤੇਰਾਂ ਨਗਰ ਤੋਂ ਕੁੜੀਆਂ ਨਾਲ ਜਾਂਦੀਆਂ ਸੀਗੀਆਂ ਆਟੋ ਦੇ ਵਿੱਚ, ਅਤੇ ਉਹਨਾਂ ਨੇ ਸਾਨੂੰ ਸਕੂਲੋਂ ਉਹਨਾਂ ਨੂੰ ਪਤਾ ਲੱਗਿਆ ਕਿ ਰੋਸ਼ਨਪ੍ਰੀਤ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਕਿ ਘਰੋਂ ਮਤਲਬ ਕਿ ਗਈ ਹੈ, ਮੁੰਡਾ ਭਜਾ ਕੇ ਲੈ ਗਿਆ ਜਾਂ ਅਗਵਾ ਕਰ ਲਿਆ ਗਿਆ ਉਹਨੂੰ। ਅਤੇ ਉਹ ਸਾਡੇ ਘਰ ਆਈਆਂ ਸੀਗੀਆਂ। ਉਹਨਾਂ ਨੇ ਸਾਨੂੰ ਸਾਰਾ ਕੁਛ ਦੱਸਿਆ ਕਿ ਇਹਦੇ ਪਿੱਛੇ ਇੱਕ ਮੁੰਡਾ ਪਿਆ ਹੋਇਆ ਸੀਗਾ, ਠੀਕ ਹੈ ਜੀ। ਉਹਨਾਂ ਨੇ ਸਾਨੂੰ ਉਸ ਮੁੰਡੇ ਦੀ ਫੋਟੋਆਂ ਦਿੱਤੀਆਂ, ਉਹਦਾ ਮੁੰਡੇ ਦਾ ਨਾਂ ਦੱਸਿਆ I D ਦੇ ਵਿੱਚੋਂ ਕੱਢ ਕੇ, ਠੀਕ ਹੈ ਜੀ। ਅਤੇ ਉਹਨਾਂ ਕੁੜੀਆਂ ਨੇ ਹੀ ਸਾਨੂੰ ਸਾਰੀ ਜਾਣਕਾਰੀ ਦਿੱਤੀ ਅਤੇ ਅਸੀਂ ਅੱਗੇ ਪ੍ਰਸ਼ਾਸਨ ਦੇ ਕੋਲ ਚੌਂਕੀ ਗਏ। ਚੌਂਕੀ ਤੋਂ ਅਸੀਂ ਜੋ ਵੀ ਹੈ ਉਹਨਾਂ ਦੀ ਫੋਟੋਆਂ ਦਿੱਤੀਆਂ, ਠੀਕ ਹੈ ਜੀ। ਕਰੀਬ ਕਰੀਬ ਨੌ ਤਰੀਕ ਸਾਡੀ ਲੜਕੀ ਜਿਹੜੀ ਸੀਗੀ ਉਹ ਘਰੋਂ ਗਈ ਸੀ ਅਤੇ ਅਸੀਂ ਦਸ ਤਰੀਕ ਮਤਲਬ ਕਿ ਚੌਂਕੀ ਜਾ ਕੇ ਅਤੇ ਕੰਪਲੇਂਟ ਕੀਤੀ ਹੈ ਇਸ ਚੀਜ਼ ਦੀ, ਠੀਕ ਹੈ ਜੀ। ਅਤੇ ਐਫ ਮਤਲਬ ਕਿ ਕੰਪਲੇਂਟ ਕਰਵਾ ਕੇ ਅਸੀਂ ਅਤੇ ਸਾਨੂੰ ਕਿਹਾ ਗਿਆ ਕਿ ਅਸੀਂ ਦੇਖ ਦੇਖਭਾਲ ਕਰਦੇ ਹਾਂ, ਦੇਖਦੇ ਹਾਂ।
ਪੁਲਿਸ ਨੇ ਜਦੋਂ ਤੁਸੀਂ ਕੰਪਲੇਂਟ ਕੀਤੀ ਉਸ ਤੋਂ ਬਾਅਦ ਕੀ ਕੀ ਕਾਰਵਾਈ ਤੁਹਾਡੇ ਸਾਹਮਣੇ ਪੁਲਿਸ ਨੇ ਕੀਤੀ?
ਦੇਖੋ ਜੀ, ਪੁਲਿਸ ਨੇ ਸਾਨੂੰ ਮਤਲਬ ਕਿ ਆਪਣੇ ਤੌਰ 'ਤੇ ਤਾਂ ਇਹੀ ਗੱਲਾਂ ਕਹੀਆਂ ਕਿ ਅਸੀਂ ਦੇਖਭਾਲ ਕਰ ਰਹੇ ਹਾਂ, ਪਰ ਸਾਨੂੰ ਨਹੀਂ ਲੱਗਿਆ ਕਿਸੇ ਪਾਸੇ ਵੀ ਹੁਣ ਤੱਕ, ਠੀਕ ਹੈ ਜੀ। ਸਾਨੂੰ ਕਰੀਬ ਕਰੀਬ ਦੋ ਮਹੀਨੇ ਹੋ ਗਏ ਆ ਅਤੇ ਐਫ ਆਰ ਆਈ ਮੁੰਡੇ ਦੇ ਨਾਂ 'ਤੇ ਜ਼ਰੂਰ ਕੀਤੀ ਗਈ, ਠੀਕ ਹੈ ਜੀ, ਪਰ ਉਹਦੇ
ਜਦੋਂ ਤੁਸੀਂ ਚੌਂਕੀ ਗਏ, ਚੌਂਕੀ ਤੁਹਾਨੂੰ ਇੱਥੇ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਕੀ ਤੁਹਾਨੂੰ ਕੋਈ ਵਿਸ਼ਵਾਸ ਵਿੱਚ ਵਿਸ਼ਵਾਸ ਦੇ ਵਿੱਚ ਲਿਆ ਵੀ ਅਸੀਂ ਬੰਦੇ ਨੂੰ ਜਾਂ ਬੱਚੇ ਨੂੰ ਜਾਂ ਮੁੰਡੇ ਨੂੰ, ਕੁੜੀ ਨੂੰ ਲੱਭਿਆ ਜਾਂ ਮੁੰਡੇ ਨੂੰ ਫੜਿਆ?
ਨਹੀਂ, ਸਾਡੇ ਅੱਗੇ ਕੋਈ ਵੀ ਇੱਦਾਂ ਦੀ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਕਿ ਅਸੀਂ ਕੋਈ ਰਿਸਪੋਂਸ ਨਹੀਂ ਦਿੱਤਾ ਸਾਨੂੰ ਅੱਜ ਤੱਕ ਇਹਨਾਂ ਨੇ।
ਕਿੰਨੇ ਦਿਨ ਗੇੜੇ ਕੱਢਦੇ ਰਹੇ ਇਸ ਸੰਬੰਧ ਵਿੱਚ?
ਅਸੀਂ ਜੀ ਸਾਨੂੰ ਕਰੀਬ ਦੋ ਮਹੀਨੇ ਹੋ ਚੱਲੇ ਆ, ਲਗਾਤਾਰ ਦੋ ਤਿੰਨ ਘੰਟੇ ਸਾਨੂੰ ਬਿਠਾ ਕੇ ਅਤੇ ਤੋਰ ਦਿੰਦੇ ਨੇ ਕਿ ਕਰਦੇ ਪਏ ਹਾਂ, ਕਰਦੇ ਪਏ ਹਾਂ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਠੀਕ ਹੈ ਜੀ।
ਮਤਲਬ ਕਰਦੇ ਪਏ ਦੇ ਵਿੱਚ ਹੀ ਰਹਿ ਗਿਆ ਕੰਮ, ਕੰਮ ਨੂੰ ਹੱਥ ਨਹੀਂ ਪਾਇਆ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਇਹਨਾਂ ਦੇ ਉੱਤੇ ਉੱਚ ਅਧਿਕਾਰੀ ਬੈਠੇ ਆ, ਉਹਨਾਂ ਨੂੰ ਕਿਸੇ ਨਾਲ ਪਹੁੰਚ ਕੀਤੀ?
ਹਾਂਜੀ, ਅਸੀਂ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਨਹੀਂ ਇੱਕ ਤਰੀਕ ਪਹਿਲਾ ਮਹੀਨਾ ਪੱਚੀ ਤਰੀਕ ਨੂੰ ਅਸੀਂ ਸੀ ਪੀ ਸਾਹਿਬ ਕੋਲ ਗਏ ਹਾਂ। ਠੀਕ ਆ ਜੀ। ਅਤੇ ਸੀ ਪੀ ਸਾਹਿਬ ਕੋਲੋਂ ਅਸੀਂ ਐਪਲੀਕੇਸ਼ਨ ਮਾਰਕ ਕਰਵਾਈ ਆ, ਉਹਨਾਂ ਨੂੰ ਆਪਣੀ ਗੱਲਬਾਤ ਦੱਸੀ ਆ ਅਸੀਂ ਕਿ ਸਰ ਸਾਡੇ ਨਾਲ ਆਹ ਕੁਛ ਹੋ ਰਿਹਾ, ਸਾਨੂੰ ਹਾਲੇ ਤੱਕ ਸਾਡੇ ਬੱਚੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਠੀਕ ਆ। ਅਤੇ ਸੀ ਪੀ ਸਾਹਿਬ ਨੇ ਅੱਗੇ ਜੋ ਵੀ ਉੱਚ ਅਧਿਕਾਰੀਆਂ ਨੂੰ ਫੋਨ ਵਗੈਰਾ ਕੀਤੇ ਅਤੇ ਅੱਗੇ ਇਤਲਾਹ ਕੀਤਾ।
ਉਸ ਤੋਂ ਬਾਅਦ ਸੀ ਪੀ ਸਾਹਿਬ ਤੋਂ ਬਾਅਦ ਇਹਦੀ ਜਿਹੜੀ ਤੁਹਾਡੀ ਐਪਲੀਕੇਸ਼ਨ ਉਹ ਕਿਹਨਾਂ ਕੋਲੇ ਆਈ?
ਸਾਡੇ ਸੀ ਪੀ ਸਾਹਿਬ ਨੇ ਐਪਲੀਕੇਸ਼ਨ ਮਾਰਕ ਕਰਵਾਈ, ਏ ਸੀ ਪੀ ਦਫ਼ਤਰ ਕਰਵਾਈ ਸੀ ਅਤੇ ਸਦਰ ਕਰਵਾਈ ਸੀਗੀ, ਅਤੇ ਇਹਨਾਂ ਦੋਨਾਂ ਥਾਵਾਂ 'ਤੇ ਸਾਡੀ ਐਪਲੀਕੇਸ਼ਨ ਮਾਰਕ ਹੋ ਕੇ ਆਈ ਹੈ ਅਤੇ ਅੱਗੇ।
ਤੁਸੀਂ ਉੱਥੇ ਜਦੋਂ ਮਾਰਕ ਹੋ ਕੇ ਆਈ ਆ, ਤੁਸੀਂ ਉਹਨਾਂ ਨਾਲ ਪਹੁੰਚ ਕੀਤੀ?
ਹਾਂਜੀ, ਮੈਂ ਏ ਸੀ ਪੀ ਦਫ਼ਤਰ ਅਸੀਂ ਆਤਮ ਪਾਰਕ ਏ ਸੀ ਪੀ ਦਫ਼ਤਰ ਗਏ ਸੀਗੇ। ਅਸੀਂ ਉੱਥੇ ਜਾ ਕੇ ਅਸੀਂ ਐਪਲੀਕੇਸ਼ਨ ਕਢਵਾ ਕੇ ਅਤੇ ਅਸੀਂ ਨੋਟਿਸ ਦੇ ਵਿੱਚ ਲਿਆਂਦਾ ਉਹਨਾਂ ਨੂੰ ਕਿ ਅਸੀਂ ਸੀ ਪੀ ਸਾਹਿਬ ਕੋਲੋਂ ਮਾਰਕ ਕਰਵਾ ਕੇ ਤੁਹਾਡੇ ਕੋਲ ਆਈ ਹੋਈ ਹੈ। ਠੀਕ ਹੈ ਜੀ। ਅਤੇ ਉਹਨਾਂ ਨੇ ਸਾਨੂੰ ਅੱਗੇ ਚੌਂਕੀ ਵਾਲਿਆਂ ਕੋਲ ਹੀ ਤੋਰਿਆ।
ਸਦਰ ਥਾਣੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਸਦਰ ਵੀ ਗਈ ਆ ਐਪਲੀਕੇਸ਼ਨ, ਸਦਰ ਥਾਣੇ ਗਏ ਜੀ ਇਹ?
ਨਹੀਂ, ਅਸੀਂ ਸਦਰ ਥਾਣੇ ਨਹੀਂ ਗਏ, ਬਟ ਐਸ ਐਚ ਓ ਸਾਹਿਬ ਨਾਲ ਸਾਡੀ ਫੋਨ 'ਤੇ ਗੱਲ ਹੋਈ ਸੀਗੀ ਅਤੇ ਉਹਨਾਂ ਨੇ ਸਾਨੂੰ ਆਹੀ ਕਿਹਾ ਹੈ ਕਿ ਅਸੀਂ ਕੰਮ ਕਰਵਾ ਰਹੇ ਹਾਂ ਔਰ ਕਰ ਰਹੇ ਪਏ ਹਾਂ।
ਉਸ ਤੋਂ ਬਾਅਦ ਤੁਹਾਡੀ ਚੌਂਕੀ ਫੇਰ ਵਾਪਸ ਉਸੇ ਜਿੱਥੋਂ ਕੰਪਲੇਂਟ ਕੀਤੀ ਸੀ, ਤੁਹਾਡੀ ਐਪਲੀਕੇਸ਼ਨ ਮੁੜ ਕੇ ਫੇਰ ਉੱਥੇ ਹੀ ਆ ਗਈ।
ਹਾਂਜੀ, ਉੱਥੇ ਹੀ ਆਈ ਜੀ।
ਉਸ ਤੋਂ ਬਾਅਦ ਵੀ ਤੁਸੀਂ ਉਹਨਾਂ ਨਾਲ ਪਹੁੰਚ ਕਰਕੇ ਕੋਈ ਗੱਲਬਾਤ ਕੀਤੀ ਵੀ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ?
ਦੇਖੋ ਜੀ, ਅਸੀਂ ਐਸ ਐਚ ਓ ਸਾਹਿਬ ਨਾਲ ਫਿਰ ਇੱਥੇ ਚੌਂਕੀ ਆਏ ਸੀਗੇ ਇੱਕ ਦਿਨ, ਅਸੀਂ ਉੱਥੇ ਹੀ ਸੀਗੇ ਬੈਠੇ ਹੋਏ ਅਤੇ ਕੋਈ ਉਹਨਾਂ ਦਾ ਹੋਰ ਹੀ ਕੋਈ ਮੈਟਰ ਸੀਗਾ, ਪਰ ਅਸੀਂ ਵੀ ਉੱਥੇ ਹੀ ਸੀਗੇ।
ਸਦਰ ਥਾਣੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਸਦਰ ਵੀ ਗਈ ਆ ਐਪਲੀਕੇਸ਼ਨ, ਸਦਰ ਥਾਣੇ ਗਏ ਜੀ ਇਹ?
ਨਹੀਂ, ਅਸੀਂ ਸਦਰ ਥਾਣੇ ਨਹੀਂ ਗਏ, ਬਟ ਐਸ ਐਚ ਓ ਸਾਹਿਬ ਨਾਲ ਸਾਡੀ ਫੋਨ 'ਤੇ ਗੱਲ ਹੋਈ ਸੀਗੀ ਅਤੇ ਉਹਨਾਂ ਨੇ ਸਾਨੂੰ ਆਹੀ ਕਿਹਾ ਹੈ ਕਿ ਅਸੀਂ ਕੰਮ ਕਰਵਾ ਰਹੇ ਹਾਂ ਔਰ ਕਰ ਰਹੇ ਪਏ ਹਾਂ।
ਉਸ ਤੋਂ ਬਾਅਦ ਤੁਹਾਡੀ ਚੌਂਕੀ ਫੇਰ ਵਾਪਸ ਉਸੇ ਜਿੱਥੋਂ ਕੰਪਲੇਂਟ ਕੀਤੀ ਸੀ, ਤੁਹਾਡੀ ਐਪਲੀਕੇਸ਼ਨ ਮੁੜ ਕੇ ਫੇਰ ਉੱਥੇ ਹੀ ਆ ਗਈ।
ਹਾਂਜੀ, ਉੱਥੇ ਹੀ ਆਈ ਜੀ।
ਉਸ ਤੋਂ ਬਾਅਦ ਵੀ ਤੁਸੀਂ ਉਹਨਾਂ ਨਾਲ ਪਹੁੰਚ ਕਰਕੇ ਕੋਈ ਗੱਲਬਾਤ ਕੀਤੀ ਵੀ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ?
ਦੇਖੋ ਜੀ, ਅਸੀਂ ਐਸ ਐਚ ਓ ਸਾਹਿਬ ਨਾਲ ਫਿਰ ਇੱਥੇ ਚੌਂਕੀ ਆਏ ਸੀਗੇ ਇੱਕ ਦਿਨ, ਅਸੀਂ ਉੱਥੇ ਹੀ ਸੀਗੇ ਬੈਠੇ ਹੋਏ ਅਤੇ ਕੋਈ ਉਹਨਾਂ ਦਾ ਹੋਰ ਹੀ ਕੋਈ ਮੈਟਰ ਸੀਗਾ, ਪਰ ਅਸੀਂ ਵੀ ਉੱਥੇ ਹੀ ਸੀਗੇ ਉਸ ਟਾਈਮ 'ਤੇ। ਅਤੇ ਸਾਨੂੰ ਉਹਨਾਂ ਨੇ, ਅਸੀਂ ਆਪਣੀ ਗੱਲਬਾਤ ਦੱਸੀ ਕਿ ਇੱਦਾਂ ਇੱਦਾਂ ਸਾਡੇ ਦੋ ਮਹੀਨੇ ਹੋ ਚੱਲੇ ਆ ਕਿ ਸਾਡੀ ਬੱਚੀ ਦਾ ਕੇਸ ਤੁਹਾਡੇ ਕੋਲ ਚੱਲ ਰਿਹਾ, ਕੇਸ ਨੰਬਰ ਦਸ, ਠੀਕ ਹੈ ਜੀ। ਅਤੇ ਫਿਰ ਉਹਨਾਂ ਨੇ ਧਿਆਨ ਦੇ ਵਿੱਚ ਲਿਆਂਦਾ ਅਤੇ ਸਾਡੀ ਗੱਲਬਾਤ ਸੁਣ ਕੇ ਗਏ ਨੇ, ਸੁਣੀ ਹੈ ਗੱਲ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਬਸ ਕਿਸੇ ਪਾਸਿਓਂ,
ਜਿੱਥੇ ਸੁਣੀ ਗੱਲ ਉੱਥੇ ਹੀ ਰਹਿ ਗਈ।
ਉੱਥੇ ਹੀ ਰਹਿ ਗਈ ਜੀ।
ਉਸ ਤੋਂ ਅੱਗੇ ਜਦੋਂ ਹੁਣ ਤੁਸੀਂ ਜਾਂਦੇ ਹੋ ਪੁਲਿਸ ਕੋਲੇ, ਜਦੋਂ ਤੁਸੀਂ ਜਿਸ ਬੰਦੇ ਦਾ ਤੁਸੀਂ ਨਾਮ ਯਾਦ ਕਰਾਇਆ ਵਿੱਚ ਉਹਦੇ ਐਪਲੀਕੇਸ਼ਨ ਦੇ ਵਿੱਚ, ਉਹਦੇ 'ਤੇ ਕੋਈ ਕਾਰਵਾਈ ਬਾਰੇ ਤੁਹਾਨੂੰ ਕੁਝ ਪੁਲਿਸ ਨੇ ਦੱਸਿਆ ਵੀ ਹਾਂ ਵੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਕਿ ਨਹੀਂ ਕੀਤੀ?
ਨਹੀਂ ਸਰ, ਪਿਛਲੇ ਹਫ਼ਤੇ ਕਰੀਬ ਇਹਦੀ ਮਾਂ 'ਤੇ ਸਾਨੂੰ ਪੂਰਾ ਪੂਰਾ ਮਤਲਬ ਕਿ ਯਕੀਨ ਹੈ ਕਿ ਇਹਦੀ ਮਾਂ ਦਾ ਹੱਥ ਪੂਰਾ ਹੈਗਾ ਹੈ, ਇਹਨੇ ਇਹਨੇ ਹੀ ਆਪ ਸਾਡੇ ਬੱਚੇ ਨੂੰ ਕਿਤੇ ਇੱਧਰ ਉੱਧਰ ਕੀਤਾ ਹੋਇਆ ਹੈ ਅਤੇ ਅਸੀਂ ਇਹਦੀ ਮਾਂ ਦੇ ਉੱਤੇ ਕਾਰਵਾਈ ਕਰਵਾਈ ਹੈ, ਪਰ ਨਾਮ ਜ਼ਬਤ ਕੀਤਾ ਗਿਆ ਇਹਨਾਂ ਨੇ, ਪਰ ਕਾਰਵਾਈ ਅੱਗੇ ਨਹੀਂ ਵਧਾਈ ਗਈ।
ਨਹੀਂ, ਤੁਸੀਂ ਐਪਲੀਕੇਸ਼ਨ ਦਿੱਤੀ ਜਾਂ ਪੁਲਿਸ ਨੇ ਨਾਮਜ਼ਦ ਕਰਕੇ ਤੁਹਾਨੂੰ ਦੱਸਤਾ ਵੀ ਅਸੀਂ ਉਹਨੂੰ ਨਾਮਜ਼ਦ ਕਰ ਲਿਆ?
ਪੁਲਿਸ ਨੇ ਨਾਮ ਜ਼ਬਤ ਕਰਕੇ ਸਾਨੂੰ ਇਹ ਦੱਸਤਾ ਕਿ ਬਸ ਅਸੀਂ ਉਹਦਾ ਨਾਮ ਜ਼ਬਤ ਕਰ ਲਿਆ ਗਿਆ ਹੈ।
ਨਾਮਜ਼ਦ ਕਰ ਲਿਆ ਮਾਤਾ ਦਾ ਜਾਂ ਉਹਦੇ ਲੜਕੇ ਦਾ?
ਮਾਤਾ ਦਾ ਜੀ।
ਅਤੇ ਜਿਹੜਾ ਮੁੰਡੇ ਦੇ ਉੱਤੇ ਕਲੇਮ ਆ ਉਹ ਪਹਿਲਾਂ ਹੀ ਨਾਮਜ਼ਦ ਆ?
ਹਾਂਜੀ, ਉਹ ਐਫ ਆਰ ਆਈ ਪਹਿਲਾਂ ਦਾ ਹੀ ਹੋਈ ਹੋਈ ਹੈ ਜੀ।
ਉਹਦੇ ਉੱਤੇ ਪਹਿਲਾਂ ਹੀ ਐਫ ਆਈ ਆਰ ਆ। ਦੋਸਤੋ, ਗੱਲ ਇਹ ਵੀ ਸੋਚਣ ਯੋਗ ਆ, ਇੱਕ ਮਹਿਲਾ ਦਿਵਸ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਕੋਲੇ ਪੂਰੇ ਪ੍ਰੂਫ ਹੋਣ ਦੇ ਬਾਵਜੂਦ ਵੀ ਪੁਲਿਸ ਦੀ ਕਾਰਵਾਈ ਹੈ ਜਿਹੜੀ ਉਹ ਢਿੱਲੀ ਹੈ। ਇੱਕ ਪਰਿਵਾਰ ਜੋ ਬਹੁਤ ਹੀ ਦੁਖਦਾਈ ਆ, ਜਿਨ੍ਹਾਂ ਦੀ ਘਰੋਂ ਧੀ ਗਈ ਹੋਈ ਆ ਤਕਰੀਬਨ ਦੋ ਮਹੀਨਿਆਂ ਤੋਂ, ਉਹਨਾਂ ਦੇ ਘਰੇ ਖਾਣਾ ਪੀਣਾ, ਬਹਿਣਾ ਉੱਠਣਾ ਸੌਣਾ ਸਾਰਾ ਕੁਛ ਹੀ ਖਰਾਬ ਹੋਇਆ ਹੈ। ਉਸ ਪਰਿਵਾਰ ਦੀ, ਉਸ ਬੱਚੀ ਦੀ ਮਾਤਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਨਹੀਂ ਰੋਕ ਸਕਦੇ ਆਪਣੇ ਹੰਝੂ ਅੱਖਾਂ ਦੇ, ਕਿਉਂਕਿ ਜਿਸ ਜਿਗਰ ਦਾ ਟੁਕੜਾ ਘਰੋਂ ਗਿਆ ਹੋਵੇ ਉਹਦੇ ਜੀਣਾ ਬਹੁਤ ਔਖਾ ਹੁੰਦਾ। ਉਸ ਪਰਿਵਾਰ ਦਾ ਜਿਸ ਦੇ ਘਰ ਦੇ ਵਿੱਚ ਇਹ ਇੱਕ ਸੋਗ ਜਿਹਾ ਸਮਾਂ ਹੁੰਦਾ ਜਿਹੜਾ, ਇਹਨੂੰ ਸਾਂਭਣਾ ਬਹੁਤ ਔਖਾ, ਕਿਉਂਕਿ ਇੱਕ ਬੱਚੇ ਹੀ ਮਾਤਾ ਪਿਤਾ ਦਾ ਖਜ਼ਾਨਾ ਹੁੰਦੇ ਨੇ। ਜਦੋਂ ਉਸ ਖਜ਼ਾਨੇ ਦੇ ਵਿੱਚੋਂ ਜੇ ਚੋਰੀ ਹੋ ਜਾਵੇ ਤਾਂ ਉਸ ਦਾ ਸਾਂਭਣਾ ਬਹੁਤ ਔਖਾ, ਉਸ ਨੂੰ ਸੰਭਾਲਣਾ ਬਹੁਤ ਔਖਾ। ਉਸ ਮਾਂ ਦਾ ਜਿਗਰਾ ਜਿਹਨੇ ਜਨਮ ਦਿੱਤਾ, ਮਨ ਸਾਡਾ ਵੀ ਭਾਵੁਕ ਹੁੰਦਾ ਉਸ ਮਾਂ ਵੱਲ ਦੇਖ ਕੇ, ਉਸ ਪਿਤਾ ਵੱਲ ਦੇਖ ਕੇ।
ਅਫਸੋਸ ਆ, ਪ੍ਰਸ਼ਾਸਨ ਇੰਨਾ ਕੁਝ ਜਾਣਨ ਦੇ ਬਾਵਜੂਦ ਵੀ ਜਦੋਂ ਕੋਈ ਕਾਰਵਾਈ ਨਹੀਂ ਕਰਦਾ ਤਾਂ ਲੋਕਾਂ ਦਾ ਵਿਸ਼ਵਾਸ ਪ੍ਰਸ਼ਾਸਨ ਤੋਂ ਵੀ ਉੱਠਦਾ ਅਤੇ ਸਰਕਾਰਾਂ ਤੋਂ ਵੀ ਉੱਠਦਾ। ਕੋਸ਼ਿਸ਼ ਕਰਾਂਗੇ ਉੱਚ ਅਧਿਕਾਰੀਆਂ ਨੂੰ ਵੀ ਮਿਲਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਕਿਉਂ ਨਹੀਂ ਉਸ ਤੱਕ ਪਹੁੰਚਿਆ ਗਿਆ, ਉਸ ਲੜਕੀ ਦੀ ਕਿਉਂ ਨਹੀਂ ਭਾਲ ਕੀਤੀ ਗਈ। ਤੁਸੀਂ ਕੀ ਚਾਹੁੰਦੇ ਕੀ ਹੋ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਤਾਂ ਜੀ ਇਨਸਾਫ ਚਾਹੁੰਦੇ ਹਾਂ ਕਿ ਸਾਡੀ ਬੱਚੀ ਸਾਨੂੰ ਚਾਹੀਦੀ ਹੈ, ਠੀਕ ਹੈ ਜੀ, ਅਤੇ ਸਾਡੀ ਬੱਚੀ ਸਾਡੇ ਕੋਲ ਪਹੁੰਚਾਈ ਜਾਵੇ।
ਤੁਹਾਨੂੰ ਹੁਣ ਤੱਕ ਬੱਚੀ ਦਾ ਜਾਂ ਉਸ ਲੜਕੇ ਦਾ ਜਾਂ ਕੋਈ ਮੈਸੇਜ ਜਾਂ ਕੋਈ ਫੋਨ ਵੀ ਉਹ ਕਿੱਦਾਂ ਵਾ, ਕਿੱਦਾਂ ਕਿੱਥੇ ਰਹਿੰਦੇ ਨੇ, ਕਿਵੇਂ ਦੇ ਉਹਨਾਂ ਦੇ ਹਾਲਾਤ ਨੇ?
ਨਹੀਂ ਸਾਨੂੰ ਨਹੀਂ, ਸਾਨੂੰ ਕੋਈ ਅੱਜ ਤੱਕ ਕੋਈ ਮੈਸੇਜ ਨਹੀਂ ਹੈ। ਸਾਨੂੰ ਸਾਨੂੰ ਇਹੀ ਡਰ ਹੈ ਕਿ ਸਾਡੀ ਕੁੜੀ ਨੂੰ ਕਿਤੇ ਇਹਨਾਂ ਨੇ ਮਾਰ ਨਾ ਦਿੱਤਾ ਹੋਵੇ ਜੀ। ਸਾਨੂੰ ਕੋਈ ਅੱਜ ਤੱਕ ਕੋਈ ਖਬਰ ਨਹੀਂ ਹੈ ਕਿੱਥੇ ਹੈ ਕਿੱਥੇ ਨਹੀਂ ਸਾਡੀ ਬੱਚੀ। ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀਆਂ ਕਰਦੇ ਪਏ ਹਾਂ, ਪਰ ਪ੍ਰਸ਼ਾਸਨ ਵੀ ਸਾਡੀ ਗੱਲ ਨੂੰ ਨਹੀਂ ਗੋਲ ਰਿਹਾ ਕਿਸੇ ਵੀ ਪਾਸਿਓਂ। ਅਤੇ ਸਾਡੀ ਤਾਂ ਬੇਨਤੀ ਇਹੀ ਹੈ ਕਿ ਸਾਡੀ ਬੱਚੀ ਸਾਨੂੰ ਲਿਆ ਕੇ ਦਿੱਤੀ ਜਾਵੇ।
ਜਿਸ ਤਰ੍ਹਾਂ ਤੁਸੀਂ ਆਪਣੇ ਦੁੱਖੜਾ ਲੈ ਕੇ ਸਰਕਾਰ ਕੋਲੇ, ਪ੍ਰਸ਼ਾਸਨ ਕੋਲੇ ਗਏ ਹੋ, ਤੁਹਾਨੂੰ ਕਿਸੇ ਨੇ ਕੋਈ ਇੱਦਾਂ ਦਾ ਰਿਸਪੌਂਸ ਨਹੀਂ ਦਿੱਤਾ ਵੀ ਤੁਹਾਡੀ ਬੱਚੀ ਸਹੀ ਸਲਾਮਤ ਆ, ਕਿਸ ਸਥਾਨ 'ਤੇ ਆ ਜਾਂ ਕੀ ਹੈ? ਕੁਝ ਨਹੀਂ ਪਤਾ ਲੱਗਿਆ?
ਨਹੀਂ ਸਰ, ਸਾਨੂੰ ਕੋਈ ਪਤਾ ਨਹੀਂ ਹੈ ਅੱਜ ਤੱਕ ਕਿ ਸਾਡੀ ਬੱਚੀ ਕਿੱਥੇ ਹੈ ਕਿੱਥੇ ਨਹੀਂ ਹੈ, ਠੀਕ ਹੈ ਜੀ। ਅਤੇ ਅਸੀਂ ਤਾਂ ਇਹੀ ਪ੍ਰਸ਼ਾਸਨ ਅੱਗੇ ਉਮੀਦ ਕਰਦੇ ਹਾਂ ਕਿ ਸਾਡੀ ਬੱਚੀ ਜੋ ਵੀ ਹੈ, ਜਿੱਥੇ ਵੀ ਹੈ, ਜਲਦ ਤੋਂ ਜਲਦ ਕਾਰਵਾਈ ਕਰਕੇ ਅਤੇ ਸਾਡੇ ਕੋਲ ਲਿਆ ਕੇ ਦਿੱਤੀ ਜਾਵੇ।
ਜਿਸ ਤਰ੍ਹਾਂ ਹੁਣ ਤੁਸੀਂ ਪ੍ਰਸ਼ਾਸਨ ਕੋਲੇ ਦੁਬਾਰੇ ਕਦੋਂ ਜਾ ਕੇ ਆਏ ਹੋ?
ਅਸੀਂ ਪ੍ਰਸ਼ਾਸਨ ਕੋਲ ਕੱਲ੍ਹ ਗਏ ਸੀਗੇ ਜੀ, ਐਸ ਐਚ ਓ ਸਾਹਿਬ ਕੋਲ, ਅਤੇ ਉਹ ਵੀ ਸਾਨੂੰ ਰੁੱਖੇ ਜਿਹੇ ਸਵਾਲ ਕਰਦੇ ਨੇ। ਕਹਿੰਦੇ ਆ ਕਹਿੰਦੇ ਨੇ ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ, ਠੀਕ ਹੈ ਜੀ, ਸਾਨੂੰ ਨਾ ਸਮਝਾਓ ਤੁਸੀਂ ਕਿ ਅਸੀਂ ਕੀ ਕਰਨਾ ਹੈ ਅਤੇ ਅਸੀਂ ਕੀ ਨਹੀਂ ਕਰਨਾ ਹੈਗਾ, ਠੀਕ ਹੈ। ਤੁਸੀਂ ਸਾਨੂੰ ਉੱਪਰੋਂ ਫੋਨ ਕਰਵਾਉਂਦੇ ਜੇ, ਪ੍ਰੈਸ਼ਰਾਈਟ ਕਰਦੇ ਜੇ, ਅਤੇ ਮੈਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ ਹੈਗਾ। ਪ੍ਰੈਸ਼ਰਾਈਟ ਹੋ ਕੇ ਮੈਂ ਕਦੀ ਕੰਮ ਨਹੀਂ ਕੀਤਾ, ਠੀਕ ਹੈ ਜੀ। ਇਹ ਉਹਨਾਂ ਦੇ ਅਲਫਾਜ਼ ਨੇ ਕਹਿਣ ਦੇ ਜੀ। ਅਤੇ ਇਸ ਤਰ੍ਹਾਂ ਸਾਡੇ ਨਾਲ ਮਤਲਬ ਕਿ ਬਿਹੇਵ ਕੀਤਾ ਜਾਂਦਾ, ਠੀਕ ਹੈ ਜੀ। ਅਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਸਾਡੀ ਬੱਚੀ ਸਾਡੇ ਕੋਲ ਪਹੁੰਚਾਈ ਜਾਵੇ ਕਿਸੇ ਵੀ ਤਰੀਕੇ ਨਾਲ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਉਸ ਨਾਬਾਲਗ ਬੱਚੀ ਦੀ ਮਾਤਾ ਜੋ ਭਾਵੁਕ ਨੇ, ਉਹਨਾਂ ਨਾਲ ਵੀ ਦੋ ਲਫ਼ਜ਼ ਸਾਂਝੇ ਕਰਾਂਗੇ ਵੀ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਕੀ ਨਾਮ ਜੀ ਤੁਹਾਡਾ?
ਨਵਦੀਪ ਕੌਰ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਬੱਚੀ ਪਤਾ ਨਹੀਂ ਆ ਇਹਨਾਂ ਨੇ ਮਾਰਤੀ ਆ, ਕਿੱਥੇ ਹੈਗੀ ਆ ਕਿੱਥੇ ਨਹੀਂ। ਮੇਰੀ ਬੱਚੀ ਮੇਰੇ ਘਰ ਵਾਪਸ ਆ ਜਾਵੇ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੇਰੀ ਬੱਚੀ ਵਾਪਸ ਆ, ਮੇਰੀ ਬੱਚੀ ਘਰ ਆ ਜਾਵੇ।
ਤੁਸੀਂ ਦੇਖ ਰਹੇ ਹੋ, ਨਹੀਂ ਬੋਲ ਨਿਕਲਦੇ ਉਸ ਮਾਤਾ ਦੇ ਆਪਣੀ ਬੱਚੀ ਤੋਂ ਬਿਨਾਂ, ਜੋ ਛੋਟਾ ਜਿਹਾ ਪਰਿਵਾਰ, ਇੰਨਾ ਦੁਖੀ ਪਰਿਵਾਰ ਆ, ਪਰ ਇਸ ਦੁਖੀ ਪਰਿਵਾਰ ਦੀ ਪ੍ਰਸ਼ਾਸਨ ਨੇ ਬਾਂਹ ਨਹੀਂ ਫੜੀ। ਸਮੇਂ ਦੀ ਸਰਕਾਰ, ਮੌਜੂਦਾ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ, ਧੀਆਂ ਦੀ ਰੱਖ ਰਖਾਵ, ਧੀਆਂ ਨੂੰ ਬਚਾਉਣ ਦੀ ਖਾਤਰ, ਔਰਤਾਂ ਦੀ ਰਾਖੀ ਦੀ ਖਾਤਰ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਪਰ ਪ੍ਰਸ਼ਾਸਨ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ। ਇਸ ਪਰਿਵਾਰ ਦਾ ਦੁੱਖ ਜਾਣ ਕੇ ਮਨ ਭਾਵੁਕ ਵੀ ਹੁੰਦਾ, ਪਰ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਛੋਟੀ ਉਮਰ ਦੀਆਂ ਬੱਚੀਆਂ ਦੇ ਨਾਲ ਜਦੋਂ ਅਣਹੋਣੀਆਂ ਹੁੰਦੀਆਂ ਨੇ, ਉਦੋਂ ਤੁਸੀਂ ਜਾਗਦੇ ਹੋ। ਅਣਹੋਣੀ ਹੋਣ ਤੋਂ ਪਹਿਲਾਂ ਜਾਗੋ, ਇਸ ਪਰਿਵਾਰ ਦੀ ਮਦਦ ਕਰੋ, ਪਰਿਵਾਰ ਦੀ ਬੱਚੀ ਲੱਭ ਕੇ ਪਰਿਵਾਰ ਦੇ ਹਵਾਲੇ ਕਰੋ। ਜਿਸ ਵੀ ਸ਼ਰਾਰਤੀ ਅਨਸਰ ਨੇ ਇਹ ਗਲਤ ਕਾਰਜ ਕੀਤਾ ਜਾਂ ਉਸ ਨੂੰ ਬਹਿਲਾ ਫੁਸਲਾ ਕੇ ਲੈ ਕੇ ਗਿਆ, ਪਰਿਵਾਰ ਦੇ ਕਹਿਣ ਅਨੁਸਾਰ ਜੋ ਵੀ ਵਿਅਕਤੀ ਇਹਨਾਂ ਨੇ ਨਾਮਜ਼ਦ ਕਰਾਇਆ, ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਦੀ ਇਹ ਪਰਿਵਾਰ ਮੰਗ ਕਰਦਾ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਬੀਤੇ ਨੌ ਜਨਵਰੀ ਤੋਂ ਇੱਕ ਨਾਬਾਲਗ ਲੜਕੀ ਪਰਿਵਾਰ ਦੇ ਵਿੱਚੋਂ ਗਾਇਬ ਆ ਅਤੇ ਉਸ ਦੇ ਸਬੰਧ ਵਿੱਚ ਪੁਲਿਸ ਚੌਂਕੀ ਬਸੰਤ ਐਵਨਿਊ ਦਰਖਾਸਤ ਆਈ। ਉਸ ਸਬੰਧ ਵਿੱਚ ਜਾਣਕਾਰੀ ਲੈਂਦੇ ਹਾਂ ਕਿ ਪੁਲਿਸ ਨੇ ਉਸ ਦੀ ਸ਼ਿਕਾਇਤ ਉੱਤੇ ਕੀ ਕੀ ਕਾਰਵਾਈ ਕੀਤੀ ਹੈ ਅਤੇ ਲੜਕੀ ਦੀ ਭਾਲ ਲਈ ਕੀ ਕੀ ਜਦੋਜਹਿਦ ਕਰ ਰਹੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਲੜਕੀ ਨੌ ਜਨਵਰੀ ਤੋਂ ਗਾਇਬ ਆ, ਚੌਦਾਂ ਸਾਲ ਦੀ ਆ, ਨਾਬਾਲਗ ਲੜਕੀ ਆ, ਉਹਨਾਂ ਦੀ ਤੁਹਾਡੇ ਕੋਲ ਦਰਖਾਸਤ ਆਈ ਆ। ਪਰਿਵਾਰਕ ਵਾਲਿਆਂ ਨੇ ਦੋਸ਼ ਲਾਏ ਸੀਗੇ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਕਾਰਵਾਈ ਤਾਂ ਕਿਉਂ ਨਹੀਂ ਕਰ ਰਹੇ, ਇਹ 'ਚ ਨਾ ਮੁਕੱਦਮਾ ਦਰਜ ਹੋ ਚੁੱਕਾ ਹੈ। ਮੁਕੱਦਮਾ ਸਾਡੇ ਕੋਲ ਹੈਗਾ ਮੁਕੱਦਮਾ ਨੰਬਰ ਦਸ ਅਤੇ ਇਹਦੇ ਵਿੱਚ ਇੱਕ ਸੌ ਸੈਂਤੀ ਦੋ ਛਿਆਨਵੇਂ ਬੀ ਐਨ ਐਸ ਅਤੇ ਇਕਾਹਠ ਦੋ ਦਾ ਵੀ ਅਸੀਂ ਵਾਧਾ ਕਰਕੇ, ਮਤਲਬ ਉਹਦੀ ਜੇ ਮੁੰਡੇ ਦੀ ਪਹਿਲਾਂ ਹੀ ਭਾਲ ਕੀਤੀ ਹੈ, ਉਹਨੂੰ ਕਾਫੀ ਜਗ੍ਹਾ 'ਤੇ ਰੇਡ ਵੀ ਕੀਤੇ, ਰਿਸ਼ਤੇਦਾਰੀਆਂ 'ਚ ਵੀ ਰੇਡ ਕੀਤੇ ਤੇ ਵਗੈਰਾ। ਉਸ ਤੋਂ ਬਾਅਦ ਇਹਦਾ ਜਿਹੜਾ ਇਹਦੀ ਉਹਦੀ ਮਾਤਾ ਨੂੰ ਵੀ ਪੁੱਛਗਿੱਛ ਵਾਸਤੇ ਬੁਲਾਇਆ, ਉਹਨੂੰ ਵੀ ਉਹ ਵੀ ਨੋਮੀਨੇਟ ਕਰਕੇ ਇਹਦੇ ਵਿੱਚ ਮੁਕੱਦਮੇ 'ਚ ਉਹਨੂੰ ਵੀ ਸ਼ਾਮਲ ਕੀਤਾ ਹੈ ਮੁਕੱਦਮੇ 'ਚ, ਉਹ ਵੀ ਹੈਗੇ ਹੈ ਇੱਕ ਸੌ ਵੀਹ ਦੇ ਵਿੱਚ।
ਸਰ, ਵੀ ਲੜਕੀ ਦੇ ਮਾਂ-ਬਾਪ ਦਾ ਕਹਿਣਾ ਵੀ ਹੁਣ ਲੜਕੀ ਦਾ ਸਾਨੂੰ ਪਤਾ ਨਹੀਂ ਵੀ ਉਹ ਹੈਗੀ ਆ ਜਾਂ ਮਰ ਗਈ ਆ ਜਾਂ ਮਾਰਤੀ ਆ, ਵੀ ਉਹਨਾਂ ਨੇ ਦੋਸ਼ ਨੇ, ਪਰ ਕਾਰਨ ਕੀ ਹੈ ਵੀ ਹਾਂ ਵੀ ਜਿਹੜੀ ਉਹਨਾਂ ਦਾ ਕੋਈ ਸੁਰਾਗ ਨਹੀਂ ਲੱਗ ਰਿਹਾ?
ਨਹੀਂ, ਐਸਾ ਨਹੀਂ ਹੈ ਵੀ ਉਹਨਾਂ ਨੂੰ ਕੋਈ ਮਾਰਤੀ ਮਾਰਤੀ ਵਾਲੀ ਗੱਲ ਨਹੀਂ। ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਵੀ ਜਿਹੜਾ ਮੁੰਡਾ ਲੈ ਕੇ ਗਿਆ ਵਾ, ਬਕਾਇਦਾ ਬਾਈ ਨੇਮ ਉਹਨਾਂ ਨੇ ਮੁਕੱਦਮਾ ਦਰਜ ਕਰਾਇਆ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਉਹਦੇ 'ਚ ਕੋਈ ਕਿਸੇ ਨੂੰ ਮਾਰਤੇ ਵਾਲੀ ਕੋਈ ਗੱਲ ਨਹੀਂ ਹੈ, ਬਾਈ ਨੇਮ ਉਹਦੇ ਨਾਲ ਮੁਕੱਦਮਾ ਦਰਜ ਕਰਾਇਆ ਵਾ। ਉਸ ਤੋਂ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਉਹਦੇ 'ਚ ਇਸ਼ਤਿਹਾਰ ਵਗੈਰਾ ਵੀ ਜਾਰੀ ਕੀਤੇ ਨੇ, ਵੱਖ ਵੱਖ ਸਟੇਟਾਂ ਦੇ ਵਿੱਚ ਵੀ ਅਸੀਂ ਉਹਦਾ ਇਨਫੋਰਮ ਕੀਤਾ ਹੋਇਆ ਜੀ।
ਜੀ।
ਸਾਰੇ ਮਤਲਬ ਅਲੱਗ-ਅਲੱਗ ਸਟੇਟਾਂ 'ਚ ਵੀ ਅਸੀਂ ਉਹਦੇ ਮੈਸੇਜ ਪਾਏ ਹੋਏ ਆ, ਰੇਲਵੇ ਸਟੇਸ਼ਨਾਂ 'ਤੇ, ਬੱਸ ਸਟੈਂਡ ਵਗੈਰਾ 'ਤੇ। ਉਹ ਕਿਤੇ ਵੀ ਜਾਣਗੇ, ਉਹ ਫੜੇ ਜਾਣਗੇ, ਬਹੁਤ ਜਲਦੀ ਫੜੇ ਜਾਣਗੇ।
ਠੀਕ ਹੈ,
ਸਾਡੇ ਵੱਲੋਂ ਰੇਡ ਵੀ ਚੱਲ ਰਹੀ ਹੈ, ਸਾਡੇ ਆਪਣੇ ਖੁਫੀਆ ਖੁਫੀਆ ਤੰਤਰ ਵੀ ਲੱਗੇ ਹੋਏ ਨੇ, ਅਸੀਂ ਉਹਨੂੰ ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ, ਅਸੀਂ ਪਹੁੰਚ ਜਾਂਗੇ ਨੇੜੇ ਜਲਦੀ ਉਹਨਾਂ ਦੇ।
Thank you ਜੀ।
ਤੁਸੀਂ ਦੇਖਿਆ ਵੀ ਪੁਲਿਸ ਚੌਂਕੀ ਬਸੰਤ ਐਵਨਿਊ ਦੇ ਇੰਚਾਰਜ ਅਜੀਤਪਾਲ ਸਿੰਘ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਵੱਖ-ਵੱਖ ਸਟੇਸ਼ਨਾਂ ਦੇ ਉੱਤੇ ਪੋਸਟਰ ਵੀ ਜਾਰੀ ਕਰ ਦਿੱਤੇ ਨੇ ਅਤੇ ਵੱਖ-ਵੱਖ ਟੀਮਾਂ ਦੇ ਤਰੀਕੇ ਦੇ ਨਾਲ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਭਾਲ ਵੀ ਕੀਤੀ ਜਾ ਰਹੀ ਹੈ ਲੜਕੀ ਦੀ। ਬਹੁਤ ਜਲਦੀ ਲੜਕੀ ਨੂੰ ਲੱਭ ਲਿਆ ਜਾਵੇਗਾ ਅਤੇ ਲੜਕੇ ਦੇ ਉੱਤੇ ਬਣਦੀ ਜੋ ਕਾਨੂੰਨੀ ਕਾਰਵਾਈ ਹੈ ਉਹ ਵੀ ਕਰਨਗੇ। ਤੁਸੀਂ ਦੇਖਦੇ ਰਹੋ Jujhar Times, ਕੈਮਰਾਮੈਨ ਜਸਵੀਰ ਗੁਰਮ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।